Mera SatGuru Nanak channel subscribe ਕਰਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਅੱਜ ਜਪੁਜੀ ਸਾਹਿਬ ਦੇ ਪਾਠ ਦੀ ਮਹੱਤਤਾ ਬਾਰੇ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਪੁਜੀ ਸਾਹਿਬ ਦੀ ਜਿਹੜੀ ਪਾਵਨ ਬਾਣੀ ਹੈ ਤੇ ਪਿਆਰਿਓ, ਇਸ ਪਾਵਨ ਬਾਣੀ ਦਾ ਬਹੁਤ ਬੜਾ ਮਹੱਤਵ ਹੈ, ਬਹੁਤ ਬੜਾ। ਜਪੁਜੀ ਸਾਹਿਬ ਦੀ ਪਾਵਨ ਬਾਣੀ ਦੇ ਜਿੰਨੇ ਕੋਈ ਜਾਪ ਕਰਦਾ ਨਾ ਸਾਧ ਸੰਗਤ, ਉਹਨੂੰ ਓਨਾ ਹੀ ਵੱਡਾ ਫਲ ਮਿਲਦਾ ਹੈ। ਜਪੁਜੀ ਸਾਹਿਬ ਦੀ ਪਾਵਨ ਬਾਣੀ ਦੇ ਜਿਹੜੇ ਜਾਪ ਕਰਦੇ ਆ ਨਾ ਤੇ ਸਾਧ ਸੰਗਤ, ਉਹਨੂੰ ਫਲ ਬਹੁਤ ਵਧੀਆ ਮਿਲਦਾ ਹੈ। ਮੈਂ ਇੱਕ ਮਹਾਂਪੁਰਖਾਂ ਤੋਂ ਸੁਣਿਆ ਸੀ, ਕਹਿੰਦੇ ਜਿਹੜਾ ਜਪੁਜੀ ਸਾਹਿਬ ਦੇ ਪੱਚੀ ਪਾਠ ਕਰਦਾ ਹੈ ਨਾ ਸਾਧ ਸੰਗਤ ਹਰ ਰੋਜ਼, ਉਹ ਸਤਿਗੁਰੂ ਤੋਂ ਫਿਰ ਜੋ ਮਰਜ਼ੀ ਮੰਗ ਲਏ, ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨੂੰ ਮੂੰਹ ਮੰਗੇ ਹੀ ਦੇ ਦਿੰਦੇ ਨੇ। ਸ਼ਬਦ ਦੀ ਕਮਾਈ ਜਿਹੜਾ ਕਰਦਾ ਜਪੁਜੀ ਸਾਹਿਬ ਦੇ ਪੱਚੀ ਪਾਠ ਰੋਜ਼ ਰੋਜ਼ਾਨਾ। ਹੁਣ ਤੁਸੀਂ ਇਹ ਵੇਖੋ, ਕੋਈ ਜ਼ਿਆਦਾ ਨਹੀਂ ਹੈਗੇ ਪੱਚੀ ਪਾਠ। ਜਦੋਂ ਕੁਛ ਲੈਣਾ ਹੋਵੇ ਨਾ ਤੇ ਪੱਚੀ ਪਾਠ ਕਰਨੇ ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਜਿਹੜੀ ਇੱਕ ਮਾਂ ਗਰਭ ਧਾਰਨ ਕਰ ਚੁੱਕੀ ਹੈ, ਜੇਕਰ ਉਹ ਪੱਚੀ ਪਾਠ ਰੋਜ਼ਾਨਾ ਜਪੁਜੀ ਸਾਹਿਬ ਦੇ ਕਰਦੀ ਹੈ ਤੇ ਸਾਧ ਸੰਗਤ ਉਹ ਬੱਚੇ ਨੂੰ ਜਪੁਜੀ ਸਾਹਿਬ ਕੰਠ ਕਰਾਉਣ ਦੀ ਜ਼ਰੂਰਤ ਨਹੀਂ, ਉਹ ਤਾਂ ਫਿਰ ਆਪਣੇ ਆਪ ਹੀ ਉਹਦੇ ਕੰਠ ਹੋ ਜਾਂਦਾ ਹੈ। ਸੁਖਮਨੀ ਸਾਹਿਬ ਦਾ ਇੱਕ ਪਾਠ ਹਰ ਰੋਜ਼ ਕੀਤਾ ਜਾਏ ਤੇ ਸਾਧ ਸੰਗਤ ਉਸ ਤੋਂ ਬਾਅਦ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਦਿੰਦੇ ਨੇ। ਜਿਹੜਾ ਗਰਭ ਦੇ ਵਿੱਚ ਬੱਚਾ ਹੈ ਨਾ ਸਾਧ ਸੰਗਤ, ਉਹਦੇ ਤੇ ਵੀ ਕਿਰਪਾ ਹੋ ਜਾਂਦੀ ਹੈ, ਉਹਦੇ ਤੇ ਵੀ ਰਹਿਮਤ ਹੋ ਜਾਂਦੀ ਹੈ। ਕਿਵੇਂ ਹੁੰਦੀ ਹੈ? ਕਿਉਂਕਿ ਉਹ ਅੰਦਰੋਂ ਜੁੜ ਗਿਆ, ਉਹਨੇ ਹਮੇਸ਼ਾ ਤੋਂ ਸੁਣਿਆ ਹੈ, ਉਹਨੇ ਫਿਰ ਅੰਦਰ ਤੋਂ ਧਾਰਨ ਕੀਤਾ ਸਾਰਾ ਕੁਝ, ਉਹਦਾ ਫਿਰ ਜਿਹੜਾ ਸਿਸਟਮ ਹੈ ਨਾ ਉਹ ਬਣ ਗਿਆ ਹੁਣ ਚੰਗੀ ਤਰ੍ਹਾਂ, ਕਿਉਂਕਿ ਉਹ ਗੁਰੂ ਨਾਲ ਜੁੜ ਗਿਆ ਸ਼ੁਰੂ ਤੋਂ। ਸਾਧ ਸੰਗਤ, ਜਪੁਜੀ ਸਾਹਿਬ ਦੇ ਪੱਚੀ ਪਾਠ ਦੀ ਇੰਨੀ ਮਹੱਤਤਾ ਹੈ। ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਆਪਾਂ ਪੜ੍ਹਦੇ ਹਾਂ ਨਾ Gurbani ਵਿੱਚੋਂ ਕਿੰਨੇ ਪਿਆਰੇ ਸ਼ਬਦ ਨੇ। ਸਾਧ ਸੰਗਤ, ਸਤਿਗੁਰ ਸੱਚੇ ਪਾਤਸ਼ਾਹ ਜੀ ਹਰ ਪਾਸੇ ਸਹਾਇਕ ਨੇ, ਉਹਦੇ ਨਾਲ ਕੋਈ ਜੁੜਨ ਵਾਲਾ ਚਾਹੀਦਾ ਹੈ। ਸਾਡੀ ਅਵਸਥਾ ਕੀ ਹੈ? ਸੇਵਾ ਥੋਰੀ ਮੰਗਣ ਬਹੁਤਾ। ਨਾ ਹੀ ਸਾਡੇ ਕੋਲੇ ਜਪ ਹੈ ਤੇ ਨਾ ਹੀ ਸਾਡੇ ਕੋਲੇ ਤਪ ਹੈ ਤੇ ਨਾ ਹੀ ਸਾਡੇ ਕੋਲੇ ਅਵਸਥਾ ਹੈ, ਨਾ ਹੀ ਸਾਡੇ ਕੋਲੇ ਸ਼ਰਧਾ ਹੈ, ਤੇ ਅਸੀਂ ਮੰਗ ਬਹੁਤ ਕੁਛ ਨੇ। ਸੇਵਾ ਥੋਰੀ ਮੰਗਣ ਬਹੁਤਾ, ਨਾ ਸਾਡੇ ਕੋਲੇ ਸੇਵਾ ਹੈ, ਨਾ ਸਿਮਰਨ, ਨਾ ਭਜਨ ਹੈ, ਨਾ ਬੰਦਗੀ ਹੈ, ਮੰਗਣਾ ਅਸੀਂ ਬਹੁਤ ਕੁਛ ਹੈ। ਤੇ ਸਾਧ ਸੰਗਤ ਪੱਚੀ ਪਾਠ ਜੀ ਸਾਹਿਬ, ਇੱਕ ਪਾਠ ਮਸਾਂ ਰੋਕ ਕੇ ਜਪੁਜੀ ਸਾਹਿਬ ਦਾ ਕੀਤਾ ਜਾਂਦਾ ਤੇ ਸਾਧ ਸੰਗਤ ਪੱਚੀ ਤੇ ਬਹੁਤ ਵੱਡੀ ਗੱਲ ਆ।
ਇੱਕ ਜਪੁਜੀ ਸਾਹਿਬ ਦਾ ਪਾਠ ਉਹ ਵੀ ਫਟਾਫਟ ਕਰਕੇ ਨਾ ਕੁਝ ਸਮਝ ਆਵੇ ਤੇ ਨਾ ਕੁਝ ਪਤਾ ਲੱਗੇ, ਤੇ ਇੱਦਾਂ ਹੀ ਪਤਾ ਲੱਗਦਾ ਵੀ ਜਪੁਜੀ ਸਾਹਿਬ ਦਾ ਪਾਠ ਹੋ ਗਿਆ, ਕਮਾਲ ਹੋ ਗਈ, ਚਲੋ ਜੀ ਕਰ ਲਿਆ ਪਾਠ, ਚਲੋ ਠੀਕ ਹੈ ਜੀ, ਗੁਟਕਾ ਸਾਹਿਬ ਸੰਤੋਖੋ ਤੇ ਚਲੋ ਜੀ। ਸਾਧ ਸੰਗਤ ਉਹਦਾ ਫਲ ਕੀ ਮਿਲਣਾ ਹੋਇਆ? ਅੱਜ ਜੇ ਪੱਚੀ ਜਪੁਜੀ ਸਾਹਿਬ ਦੇ ਪਾਠ ਇੱਕ ਮਾਤਾ ਜਿਹੜੀ ਬੱਚੇ ਨੂੰ ਜਨਮ ਦੇਣ ਵਾਲੀ ਹੈ ਜੇ ਕਰੇ, ਤੇ ਸਾਧ ਸੰਗਤ ਫਿਰ ਸੰਤ ਮਹਾਂਪੁਰਸ਼ ਐਸੇ ਬੰਦਗੀ ਵਾਲੀਆਂ ਰੂਹਾਂ ਦੇ ਜਨਮ ਨਾ ਹੋਣ। ਤੇ ਅੱਜ ਬੱਚੇ ਨੂੰ ਹੋਣ ਤੋਂ ਪਹਿਲਾਂ ਹੀ ਆਪਾਂ ਮੋਬਾਇਲ ਫੋਨ, ਟੈਲੀਵਿਜ਼ਨ, ਹੋਰ ਐਸੇ ਕੁਰੀਤੀਆਂ ਕਰੀਤੀਆਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਫਸਾ ਦਿੰਦੇ ਹਾਂ, ਤੇ ਬਾਅਦ 'ਚ ਬੱਚੇ ਦਾ ਜਨਮ ਹੁੰਦਾ ਤੇ ਫਿਰ ਉਹ ਸਾਰਾ ਸਿਸਟਮ ਆਪਾਂ ਵੇਖਦੇ ਹਾਂ ਵੀ ਉਹ ਇੱਦਾਂ ਹੀ ਹੋ ਜਾਂਦਾ, ਉਹ ਬੱਚਾ ਵੀ ਫਿਰ ਉਹੋ ਜਿਹਾ ਬਣ ਜਾਂਦਾ ਹੈ। ਸਾਧ ਸੰਗਤ ਪੱਚੀ ਪਾਠ ਚਲੋ ਛੱਡੋ, ਘੱਟੋ ਘੱਟ ਇੱਕ ਪਾਠ ਹੀ ਕਰ ਲਓ ਮਨ ਚਿੱਤ ਲਾ ਕੇ, ਤੇ ਸਾਧ ਸੰਗਤ ਐ ਮਨ ਨੂੰ ਤਸੱਲੀ ਜਿਹੀ ਹੋ ਜਾਏ ਵੀ ਸ਼ਬਦ ਪੜ੍ਹ ਲਏ, ਅਰਥ ਪੜ੍ਹ ਲਏ ਤੇ ਕੁਝ ਉਹਦੇ ਵਿੱਚੋਂ ਸਿੱਖ ਲਿਆ। ਤੇ ਜਿਹੜਾ ਬੰਦੇ ਨੇ ਪੱਚੀ ਕਰਕੇ ਸਿੱਖਿਆ ਤੇ ਮੈਂ ਇੱਕ ਦੇ ਵਿੱਚੋਂ ਹੀ ਸਿੱਖ ਲਿਆ, ਉਹਨੂੰ ਹੁਣ ਧਾਰਨ ਕਰ ਲਿਆ, ਅੰਦਰ ਕੰਠ ਹੋ ਗਿਆ ਹੁਣ ਪਾਠ, ਹੁਣ ਤੇ ਇੱਕ ਇੱਕ ਪੌੜੀ ਦਾ ਪਤਾ ਲੱਗ ਗਿਆ ਵੀ ਇਹ ਪੌੜੀ ਇਹ ਆ, ਇਹ ਹੈ। ਸਾਧ ਸੰਗਤ ਉਹ ਉਦੋਂ ਹੁੰਦੀ ਹੈ ਕਿਰਪਾ, ਹਰ ਮਨੋਕਾਮਨਾ ਉਦੋਂ ਪੂਰੀ ਹੁੰਦੀ ਹੈ ਜਦੋਂ ਸਾਡੇ ਕੋਲੇ ਸ਼ਬਦ ਦੀ ਕਮਾਈ ਹੋਵੇ, ਤੇ ਵੱਧ ਤੋਂ ਵੱਧ ਸ਼ਬਦ ਦੀ ਕਮਾਈ। ਤੇ ਸਾਧ ਸੰਗਤ ਇਹੋ ਹੀ ਹੈ, ਹਰ ਇੱਕ ਚੀਜ਼ ਨੂੰ ਪਾਉਣ ਦਾ ਤਰੀਕਾ ਜਪੁਜੀ ਸਾਹਿਬ ਦੇ ਪਾਠ ਜ਼ਰੂਰ ਕਰੀਏ। ਵਾਹਿਗੁਰੂ ਜੀ ਕਾ।